ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Zainab Boutique Malerkotla ਤੇ। ਅੱਜ ਅਸੀਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਅੱਜ ਅਸੀਂ ਜੋਰਜੱਟ ਦੇ ਉੱਤੇ ਨਵਾਂ ਡਿਜ਼ਾਈਨ ਰੈਡੀ ਕੀਤਾ। ਉਹ ਜੀ ਡਿਜ਼ਾਈਨ ਚੈੱਕ ਕਰਦੇ ਹਾਂ। ਤੇ ਇਹ ਡਿਜ਼ਾਈਨ ਨੈਕ ਵਰਕ ਦਾ ਡਿਜ਼ਾਈਨ ਹੈ, ਵਿੱਚ ਬੂਟੀਆਂ ਰਹਿਣਗੀਆਂ ਜੀ। ਠੀਕ ਹੈ ਜੀ। ਇਹਦੇ ਸੇਮ ਹੀ ਡਿਜ਼ਾਈਨ ਬਾਜੂ ਤੇ ਰਹੇਗਾ ਜੀ। ਤੇ ਬਾਜੂ ਦਾ ਡਿਜ਼ਾਈਨ ਵੀ ਚੈੱਕ ਕਰਵਾ ਦਿਓ, ਸੇਮ ਬਾਜੂ ਤੇ ਰਹੇਗਾ। ਤੁਸੀਂ ਇਹ ਬਾਟਮ ਤੇ ਵੀ ਕਰ ਸਕਦੇ ਹੋ ਤੇ ਆਪਦੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊ ਤੇ ਨਾ ਹੀ ਘੇਰੇ ਦੀ ਕੋਈ। 25 ਇੰਚ ਤੱਕ ਤੁਸੀਂ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਚਾਰ ਕਲਰ ਰੈਡੀ ਕੀਤੇ ਜੀ। ਇਹ ਵਾਲਾ ਸੀ ਗ੍ਰੀਨ ਕਲਰ ਹੈ ਤੇ ਇੱਕ ਇਹਦੇ ਵਿੱਚ ਆਪਾਂ ਵਾਈਨ ਕਲਰ ਰੈਡੀ ਕੀਤਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਡਿਜ਼ਾਈਨ ਦੀ। ਤੇ ਇੱਕ ਇਹਦੇ ਵਿੱਚ ਆਪਾਂ ਗਾਜਰੀ ਕਲਰ ਰੈਡੀ ਕੀਤਾ ਹੈ, ਜੋ ਲਾਈਟ ਟੋਨ ਦੇ ਉੱਤੇ ਰਹੂਗਾ, ਬਾਵਾ ਸ਼ੇਡ। ਵੀਡੀਓ ਦੇ ਵਿੱਚ ਹੋ ਸਕਦਾ ਥੋੜ੍ਹਾ ਜਿਹਾ ਲਾਈਟ ਜਾਂ ਡਾਰਕ ਸ਼ੋ ਹੁੰਦਾ ਹੋਵੇ, ਲੇਕਿਨ ਇਹ ਗਾਜਰੀ ਕਲਰ ਹੈਗਾ ਲਾਈਟ। ਤੇ ਇੱਕ ਇਹਦੇ ਵਿੱਚ ਆਪਾਂ ਪੈਰਟ ਕਲਰ ਰੈਡੀ ਕੀਤਾ, ਲਾਈਟ ਪੈਰਟ, ਤੇ ਇਹ ਵੀ ਸੇਮ ਹੀ ਡਿਜ਼ਾਈਨ ਦਾ ਰੈਡੀ ਹੋਇਆ। ਨੈਕ ਚੈੱਕ ਕਰਵਾਓ ਜੀ। ਇਹਦੇ ਵੀ ਸੇਮ ਬਾਜੂ ਦੇ ਉੱਤੇ ਹੀ ਉੱਦਾਂ ਵਰਕ ਰਹੂਗਾ, ਸੈਂਟਰ 'ਚ ਬੂਟੀਆਂ ਰਹਿਣਗੀਆਂ ਤੇ ਨੈਕ ਵਰਕ ਦਾ ਡਿਜ਼ਾਈਨ ਰਹੂਗਾ ਜੀ। ਅਗਰ ਇਹ ਵਾਲਾ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ 850 ਰੁਪਏ ਦਾ ਲੱਗੇਗਾ ਇਹ ਵਾਲਾ ਸੂਟ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ DM ਕਰ ਸਕਦੇ ਹੋ, ਚਾਹੇ WhatsApp ਕਰ ਸਕਦੇ ਹੋ। ਸ਼ੁਕਰੀਆ।